ਇੱਕ ਪਟਿਆਲਾ ਨੰਬਰ 스ਵਿਫਟ ਕਾਰ ਜੋ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੀ ਸੀ ਜਦੋਂ ਗੁਰੈਨ ਦੇ ਮਾਲਾ ਪਿੰਡ ਦੇ ਗੇਟ ਨੇੜੇ ਨੈਸ਼ਨਲ ਹਾਈਵੇ 44 ਦਾ ਪੁਲ ਉੱਤਰ ਰਹੀ ਸੀ ਤਾਂ ਕਾਰ ਬੇਕਾਬੂ ਹੋ ਕੇ ਰੋਲ ਐਂਡ ਫੀਲਡ ਬੁਲਟ ਤੇ ਜਾ ਰਹੇ ਨੌਜਵਾਨ ਨਾਲ ਟਕਰਾਈ ਕਾਰ ਦੀ ਰਫਤਾਰ ਇੰਨੀ ਤੇਜ਼ ਸੀ ਕਿ ਕਾਰ ਨੈਸ਼ਨਲ ਹਾਈਵੇ 44 ਤੋਂ ਸਰਵਿਸ ਲੇਨ ਸਰਵਿਸ ਲੇਨ ਤੋਂ ਇੱਕ ਦਰਖਤ ਨਾਲ ਟਕਰਾਈ ਦਰਖਤ ਨਾਲ ਟਕਰਾਂ ਤੋਂ ਬਾਅਦ ਨਾਲੇ ਚਕਰ ਪਲਟ ਗਈ ਤੇ ਕਾਰ ਪੂਰੀ ਤਰ੍ਹਾਂ ਨੁਕਸਾਨੀ ਗਈ ਕਾਰ ਵਿੱਚ ਸਵਾਰ ਨੌਜਵਾਨ ਦੇ ਮਾਮੂਲੀ ਜਿ ਛੜੀਟ ਤੱਕ ਨਹੀਂ ਆਈ ਜਦਕਿ ਫਗਵਾੜਾ ਸਾਈਡ ਤੋਂ ਲੁਧਿਆਣਾ ਵੱਲ ਜਾ ਰਿਹਾ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਜਿਸ ਨੂੰ ਕਾਰ ਨੇ ਆਪਣੀ ਚਪੇਟ ਵਿੱਚ ਲਿਆ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਗੱਡੀ ਸਵਾਰ ਨੌਜਵਾਨ ਨੂੰ ਲੋਕਾਂ ਨੇ ਬਾਹਰ ਕੱਢਿਆ ਜਿਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਨੌਜਵਾਨ ਨੇ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੇ ਸਨ ਨੌਜਵਾਨ ਦੇ ਕਹਿਣ ਮੁਤਾਬਕ ਕਿ ਉਹ ਕਾਰ ਵਿੱਚ ਨਾਲ ਬੈਠਾ ਸੀ ਡਰਾਈਵਰ ਕਾਰ ਚਲਾ ਰਿਹਾ ਸੀ ਉਸ ਨੂੰ ਨਹੀਂ ਪਤਾ ਲੱਗਾ ਕਿ ਕਾਰ ਕਿਸੇ ਬੇਕਾਬੂ ਹੋ ਕੇ ਹਾਦਸਾ ਗ੍ਰਸਤ ਹੋਈ ਹੈ ਮ੍ਰਿਤਕ ਨੌਜਵਾਨ ਦੇ شناخت ਭਾਵੇਂ ਕਸ਼ਯਪ ਵਾਸੀ ਲੁਧਿਆਣਾ ਵੱਜੋਂ ਹੋਈ ਹੈ ਪੁਲਿਸ ਵੱਲੋਂ ਕਾਰਸਵਾਰ ਕੋਮਲ ਸਿੰਘ ਪੁੱਤਰ ਅਮਰਜੀਤ ਵਾਸੀ ਪਟਿਆਲਾ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹਦਾ ਮੇਨ ਕਾਰਨ ਸਭ ਤੋਂ ਪਹਿਲਾਂ ਹਾਈਵੇ ਦੇ ਉੱਤੇ ਇੱਥੇ ਪਹਿਲਾਂ ਜੰਗਲੇ ਲੱਗੇ ਹੁੰਦੇ ਸੀ ਉੱਪਰੋਂ ਕੋਈ ਬੰਦਾ ਥੱਲੇ ਜਾਣ ਨਹੀਂ ਸੀ ਸਕਦਾ। ਇਹ ਤੋਂ ਬਾਅਦ ਪਤਾ ਨਹੀਂ ਇਹ ਜੰਗਲੇ ਕਿੱਥੇ ਗਏ ਕਿੱਥੇ ਨੇ ਗਏ ਨਾ ਕੋਈ ਉਹਨੂੰ ਲਾਉਣੋਂ ਦਾ ਵਾ। ਨਾ ਕੋਈ ਇਹਦੇ ਬਾਰੇ ਕੋਈ ਬਾਤ ਪਸਾ ਲੋਕ ਇੱਥੋਂ ਗੱਡੀਆਂ ਆਪਣੀਆਂ ਥੱਲੇ ਉਤਾਰਦੇ ਆ ਜਿਹਦੇ ਨਾਲ ਬਹੁਤ ਹੀ ਧਿਆਨ ਖਾਸੇ ਵਾਪਰਦੇ ਆ ਕਈ ਵਾਰੀ ਵਾਪਰ ਚੁੱਕੇ ਆ ਕਿ ਨਹੀਂ ਕਈ ਆਸੇ ਵਾਪਰ ਚੁੱਕੇ ਆ ਅੱਜ ਇੱਕ ਬਿਲਕੁਲ ਸਾਹਮਣੇ ਸਾਡੇ ਵੀਰ ਸਾਡਾ ਦੇਖੋ ਬਹੁਤ ਯੰਗ ਉਮਰ ਦਾ ਬੇਟਾ ਪਿਆਵਾ ਜਿਹਦੀ ਕੋ ਡੈਥ ਹੋ ਗਈ ਐ ਇਸੇ ਕਾਰਨ ਕਰਕੇ ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ ਹਾਈਵੇ ਅਥਾਰਟੀ ਆਫ ਇੰਡੀਆ ਨੂੰ ਅਸੀਂ ਬਹੁਤ ਜ਼ੋਰ ਦੇ ਕੇ ਕਹਿੰਨੀ ਆ ਇਹ ਕੰਮ ਪਹਿਲ ਦੇ ਅਧਾਰ ਟਿਕਾਇਆ ਜਾਵੇ ਇਹ ਇਹ ਹਾਸਾ ਕਿਦੋਂ ਹੋਇਆ ਕਿੱਥਾ ਹੋਇਆ ਇਹ ਇੱਕ ਗੱਡੀ ਜਿਹੜੀ ਪਹਿਲਾਂ ਅਸੀਂ ਆਪਣੀ ਫੈਕਟਰੀ ਦੇ ਬਾਹਰ ਬੈਠੇ ਸੀਗੇ ਤਾਂ ਗੱਡੀ ਇਧਰੋਂ ਆ ਰਹੀ ਸੀ ਬਹੁਤ ਤੇਜ਼ ਸਪੀਡ ਤੇ ਮੋਟਰਸਾਈਕਲ ਵਾਲਾ ਜਾ ਰਿਹਾ ਸੀ ਵਿਚਾਰਾ ਪਤਾ ਨਹੀਂ ਕੀ ਕਰਨ ਹੋਇਆ ਗੱਡੀ ਇੱਕੋ ਦਮ ਥੱਲੇ ਨੂੰ ਗਈ ਐ ਥੋ ਪੱਟੋ ਘੱਟ ਨਹੀਂ 100 150 ਮੀਟਰ ਥੱਲੇ ਜਾ ਕੇ ਥੱਲੇ ਤਰਾਖਤੀ ਉੱਪਰ ਦੀ ਘੁੰਮ ਕੇ ਗੱਡੀ ਉੱਥੇ ਜਾ ਕੇ ਡਿੱਗ ਗਈ। ਇਹ ਮੋਟਰਸਾਈਕਲ ਦੇ ਦੋ ਹੈਲਮਟ ਅੰਗੇ ਹੋਏ ਆ ਬੰਦੇ ਕਿੰਨੇ ਸੀਗੇ ਤੁਹਾਨੂੰ ਪਤਾ? ਇਹ ਨਹੀਂ ਦੇਖਣ ਚ ਆਇਆ ਸੀ। ਕਾਰ ਵਾਲੇ ਨੇ ਵੀ ਪੁੱਛਿਆ ਜਿਹੜਾ ਉਹਦੇ ਵਿੱਚੋਂ ਨਿਕਲਿਆ ਉਹਦੇ ਨਾਲ ਇੱਕ ਉਹ ਕਹਿੰਦਾ ਮੇਰਾ ਡਰਾਈਵਰ ਸੀ ਨਾਲ ਉਹ ਗੱਡੀ ਚੋਂ ਨਿਕਲ ਕੇ ਦੌੜ ਗਿਆ। ਉਹ ਬੰਦਾ ਆਪ ਇੱਥੇ ਸੀ ਅਸੀਂ ਉਹ ਨੂੰ ਕਢਿਆ ਆਪ ਉਹਦੇ ਵਿੱਚੋਂ ਗੱਡੀ ਦਿਓ। ਜਿਹੜਾ ਮੁੰਡਾ ਕੋਮਲ ਜਿਹੜਾ ਮੁੰਡਾ ਹੁਣ ਹਾਂਜੀ ਹਾਂਜੀ ਉਹ ਕਹਿੰਦਾ ਮੈਨੂੰ ਵੀ ਇਸ ਬਾਰੇ ਪਤਾ ਨਹੀਂ ਬੰਦਾ ਇੱਕ ਸੀ ਜਾਂ ਦੋ ਸੀ। ਅੱਛਾ ਇਹ ਮੋਟਰਸਾਈਕਲ ਤੇ ਕਿੰਨੇ ਸੀਗੇ? ਮੋਟਰਸਾਈਕਲ 'ਵਾਰੀ ਅਸੀਂ ਉਹ ਨੂੰ ਪੁੱਛਿਆ ਉਹ ਕਹਿੰਦਾ ਉਹਦੇ ਵਿੱਚ ਕਹਿੰਦੇ ਇੱਕ ਮੇਰਾ ਡਰਾਈਵਰ ਸੀ ਉਹ ਦੌੜ ਗਿਆ ਇੱਕ ਮੁੰਡਾ ਇੱਥੇ ਹੀ ਆ ਠੀਕ ਹੈ ਉਹਦੇ ਦੱਸਣ ਮੁਤਾਬਕ ਗਲਤੀ ਮੋਟਰਸਾਈਕਲ ਵਾਲੇ ਕਹਿੰਦੇ ਆਪਣੀ ਸਾਈਡ ਤੇ ਸ਼ਾਇਦ ਆ ਰਹੇ ਸੀਗੇ ਇਹ ਪਿੱਛੇ ਗੱਡੀ ਹਿੱਟ ਕੀਤੀ ਹੋਵੇ ਇਹ ਵੀ ਇਹ ਆਪਣੀ ਸਾਈਡ ਤੇ ਆਉਂਦਾ ਹੋਵੇ ਬਟ ਮੇਨਲੀ ਕਾਰ ਨੂੰ ਜਾਂ ਉਹ ਕਾਰ ਵਾਲਾ ਥੱਲੇ ਲਾਉਣ ਲੱਗਾ ਹੋਊਗਾ ਸਰਵਿਸ ਰੋਡ ਤੇ ਜਾਂ ਮੋਟਰਸਾਈਕਲ ਵਾਲਾ ਲਾਉਣ ਲੱਗੂਗਾ ਇੱਥੇ ਦੋਨੇ ਪਾਸੇ ਦੇਖੋ ਸੜਕ ਦਾ ਦੂਸਰਾ ਪਾਸਾ ਮਨਿਸ਼ੀ ਵੜ ਜਾ ਦਿਖਾਏ ਉਹਨਾਂ ਨੂੰ ਹਾਈਵੇਅ ਅਥਾਰਟੀ ਨੂੰ ਕਿ ਆ ਦੇਖੋ ਕਿੰਨੇ ਕਿਤੇ ਵੀ ਕੋਈ ਜੰਗਲਣਾ ਹੈਗਾ ਵਾ ਆ ਸਾਰੇ ਡਗੜੇ ਹਨ ਲੋਕ ਇੱਥੋਂ ਉੱਪਰ ਥੱਲੇ ਗੱਡ